2023 ਦੇ ਮੁਕਾਬਲੇ ਇਹ ਅੰਕੜੇ ਜਾਰੀ ਕੀਤੇ ਗਏ ਨੇ, ਯਾਨੀ ਕਿ ਚਾਲੂ ਸਾਲ ਦੇ ਵਿੱਚ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾ ਰਹੇ ਨੇ ਤੇ ਅਗਲੇ ਸਾਲ ਦੇ ਵਿੱਚ ਹੋਰ 10% ਘਟਾ ਦਿੱਤੇ ਜਾਣਗੇ। ਤੇ ਇਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਜਾ ਕੇ ਜੋ ਸਟੂਡੈਂਟਸ ਪੜ੍ਹ ਰਹੇ ਨੇ, ਅੱਗੇ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਉਸ ਨੂੰ ਲੈ ਕੇ ਵੀ ਇੱਕ IELTS ਦਾ ਪੇਪਰ ਦੇਣਾ ਪਵੇਗਾ। ਇਹੀ ਨਹੀਂ ਕਿ CLB ਵੀ ਵਧਾ ਦਿੱਤਾ ਗਿਆ ਹੈ। ਭਾਰਤ ਦੇ ਵਿੱਚੋਂ ਜਿਹੜੇ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਸੀ, ਉਹ CLB 6 ਲੈ ਕੇ ਜਾਂਦੇ ਸੀ, ਪਰ ਹੁਣ ਇਹ 7 ਕਰ ਦਿੱਤੇ ਗਏ ਨੇ ਤੇ ਵੱਖ-ਵੱਖ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ, ਯਾਨੀ ਕਿ ਸਿਰਫ ਕੈਨੇਡਾ ਜਾਣਾ ਤੇ ਕੈਨੇਡਾ ਜਾ ਕੇ ਉਸ ਤੋਂ ਬਾਅਦ ਵਰਕ ਪਰਮਿਟ ਹਾਸਲ ਕਰਨਾ ਹੁਣ ਇੰਨਾ ਵੀ ਸੌਖਾ ਨਹੀਂ ਰਿਹਾ। ਕੈਨੇਡਾ ਦੀ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਚੋਣਾਂ ਦਾ ਵੇਲਾ ਨਜ਼ਦੀਕ ਆ ਰਿਹਾ ਹੈ, ਕੈਨੇਡਾ ਦੀ ਸਰਕਾਰ ਵੱਲੋਂ ਉਵੇਂ ਉਵੇਂ ਨਿਯਮ ਵੀ ਸਖਤ ਕੀਤੇ ਜਾ ਰਹੇ ਨੇ। ਜਸਟਿਨ ਟਰੂਡੋ ਜੋ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਫਿਲਹਾਲ ਚਰਚਾ ਵਿੱਚ ਨੇ, ਉਹਨਾਂ ਦੇ ਉੱਤੇ ਕੈਨੇਡਾ ਦੇ ਲੋਕਾਂ ਵੱਲੋਂ ਦਬਾਅ ਪਾਇਆ ਵੀ ਜਾ ਰਿਹਾ ਹੈ ਤੇ ਦਬਾਅ ਸਾਫ਼ ਨਜ਼ਰ ਵੀ ਆ ਰਿਹਾ ਹੈ ਕਿ ਹੁਣ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ। ਤਾਂ ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਅ ਕੀਤੇ ਜਾ ਰਹੇ ਨੇ, ਇਸ ਵਿੱਚ ਜੋ ਅੰਤਰਰਾਸ਼ਟਰੀ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਨੇ, ਹੁਣ ਉਹਨਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ। 35% ਘੱਟ ਵਿਦਿਆਰਥੀਆਂ ਨੂੰ ਪਰਮਿਟ ਦਿੱਤੇ ਜਾਣਗੇ। ਅਗਲੇ ਸਾਲ ਇਹ ਗਿਣਤੀ 10% ਹੋਰ ਘਟਾ ਦਿੱਤੀ ਜਾਊਗੀ। ਮਾੜੇ ਲੋਕ ਸਿਸਟਮ ਦੀ ਜੋ ਦੁਰਵਰਤੋਂ ਕਰ ਰਹੇ ਨੇ, ਉਸ ਕਾਰਨ ਹੁਣ ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ ਤੇ IELTS ਉੱਥੇ ਜਾ ਕੇ ਵੀ ਕਰਨੀ ਪਵੇਗੀ। ਇੱਕ ਤਾਂ ਭਾਰਤ ਦੇ ਵਿੱਚੋਂ IELTS ਕਰੋਗੇ, ਪੰਜਾਬ 'ਚ ਕਰੋਗੇ, ਬਾਅਦ 'ਚ ਕੈਨੇਡਾ ਜਾ ਕੇ ਵੀ ਕਰਨੀ ਪਵੇਗੀ ਤੇ ਇਹ ਕਰਨੀ ਪਵੇਗੀ post graduation work permit apply ਕਰਨ ਤੋਂ ਪਹਿਲਾਂ। ਤਾਂ ਤੁਹਾਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਹੈ ਜੋ ਹਾਸਲ ਕਰਨੀ ਪਵੇਗੀ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਜੋ CLB ਹੈ 7 ਹੋਣਾ ਚਾਹੀਦਾ ਹੈ। ਕਾਲਜ ਗ੍ਰੈਜੂਏਟ ਦੇ ਲਈ CLB 5 ਦੀ ਲੋੜ ਹੋਵੇਗੀ, ਯਾਨੀ ਕਿ ਪਹਿਲਾਂ ਤਾਂ ਭਾਰਤ ਪੰਜਾਬ ਦੇ ਵਿੱਚ CLB 6 ਹਾਸਲ ਕਰਨੇ ਪੈਣਗੇ, ਫਿਰ ਉੱਥੇ ਜਾ ਕੇ ਜਦੋਂ ਤੁਸੀਂ ਪੋਸਟ ਗ੍ਰੈਜੂਏਟ ਹੋਵੋਗੇ, ਉੱਥੇ ਵਰਕ ਪਰਮਿਟ ਅਪਲਾਈ ਕਰੋਗੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ, ਤਾਂ ਤੁਹਾਨੂੰ ਦੁਬਾਰਾ CLB 7 ਹਾਸਲ ਕਰਨੇ ਪੈਣਗੇ, IELTS ਕਰਨੀ ਪਵੇਗੀ। ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਪ੍ਰਧਾਨ ਮੰਤਰੀ ਟਰੂਡੋ ਨੇ ਲਿਖਿਆ ਕਿ ਅਸੀਂ ਇਸ ਸਾਲ 35% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਦੀ ਪੇਸ਼ਕਸ਼ ਕਰ ਰਹੇ ਹਾਂ, ਤਾਂ ਅਗਲੇ ਸਾਲ ਇਹ ਸੰਖਿਆ 10% ਹੋਰ ਘਟਾ ਦਿੱਤੀ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਲਾਭ ਹੈ, ਪਰ ਜਦੋਂ ਮਾੜੇ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਨੇ, ਵਿਦਿਆਰਥੀਆਂ ਦਾ ਫਾਇਦਾ ਚੁੱਕਦੇ ਨੇ, ਤਾਂ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਹਾਂ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਦੇਸ਼ ਵਿੱਚ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਵਿੱਚ ਹੋਰ ਕਟੌਤੀ ਕਰਨ ਦੇ ਇਰਾਦੇ ਨਾਲ 2025 ਦੌਰਾਨ ਸਟੱਡੀ ਵੀਜ਼ਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਮਿਨਿਸਟਰ ਮਿਲਰ ਨੇ ਦੱਸਿਆ ਹੈ, 2025 ਦੌਰਾਨ 4,37,000 ਸਟੱਡੀ ਵੀਜ਼ੇ ਹੀ ਦਿੱਤੇ ਜਾਣਗੇ, ਯਾਨੀ ਕਿ ਅਗਲੇ ਸਾਲ ਵਿੱਚ ਸਿਰਫ ਤੇ ਸਿਰਫ ਕੈਨੇਡਾ ਵੱਲੋਂ 4,37,000 ਸਟੱਡੀ ਪਰਮਿਟ ਦਿੱਤੇ ਜਾਣੇ ਆ। ਪੂਰੇ ਮੁਲਕਾਂ ਦੇ ਲਈ, ਯਾਨੀ ਕਿ ਕੈਨੇਡਾ ਨੂੰ ਛੱਡ ਕੇ ਜਿੰਨੇ ਵੀ ਹੋਰ ਮੁਲਕ ਨੇ, ਉਹਨਾਂ ਚੋਂ ਜਿਹੜੇ ਕੈਨੇਡਾ 'ਚ ਪੜ੍ਹਾਈ ਕਰਨ ਜਾਣਾ ਚਾਹੁੰਦੇ ਨੇ, ਮਹਿਜ਼ 4,37,000 ਬੱਚੇ ਜਾਣਗੇ। ਤਾਂ ਉਹਨਾਂ ਵਿੱਚ ਪੰਜਾਬੀ ਕਿੰਨੇ ਕੁ ਆਉਂਦੇ ਨੇ, ਇਹ ਵੀ ਦੇਖਣਾ ਹੋਵੇਗਾ। ਮਿਨਿਸਟਰ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਪਤੀ ਪਤਨੀਆਂ ਨੂੰ ਹੀ ਓਪਨ ਵਰਕ ਪਰਮਿਟ ਦੀ ਪਾਲਿਸੀ ਦਾ ਵੀ ਜ਼ਿਕਰ ਕੀਤਾ ਹੈ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਮਾਸਟਰ ਡਿਗਰੀ ਪ੍ਰੋਗਰਾਮ ਦੀ ਲੰਬਾਈ 16 ਮਹੀਨੇ ਤੋਂ ਵੱਧ ਹੋਵੇਗੀ, ਉਹਨਾਂ ਦੇ ਸਪਾਊਸ ਹੀ ਓਪਨ ਵਰਕ ਪਰਮਿਟ ਲਈ ਯੋਗ ਹੋਣਗੇ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ 1 ਨਵੰਬਰ ਤੋਂ ਬਾਅਦ post graduation work permit apply ਕਰਨ ਵਾਲੇ ਬਿਨੈਕਾਰਾਂ ਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਵਿੱਚ ਘੱਟੋ ਘੱਟ ਭਾਸ਼ਾ ਦੀ ਮੁਹਾਰਤ ਹਾਸਲ ਕਰਨੀ ਪਵੇਗੀ। 1 ਨਵੰਬਰ 2024 ਨੂੰ ਜਾਂ ਇਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਰਜ਼ੀ ਦੇਣ ਵਾਲੇ ਕਿਸੇ ਵੀ ਵਿਅਕਤੀ ਲਈ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਪੱਧਰ 7 ਅਤੇ ਕਾਲਜ ਗ੍ਰੈਜੂਏਟਾਂ ਲਈ CLB 5 ਦੀ ਲੋੜ ਹੋਵੇਗੀ। ਮੌਜੂਦਾ ਸਮੇਂ ਦੌਰਾਨ 8 ਮਹੀਨੇ ਤੋਂ ਜ਼ਿਆਦਾ ਪਰ 2 ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਉਦਾਹਰਣ ਵਜੋਂ ਜਿਹੜੇ ਵਿਦਿਆਰਥੀਆਂ ਨੇ 1 ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ 1 ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। 2 ਸਾਲ ਜਾਂ ਇਸ ਤੋਂ ਵਧੇਰੇ ਸਮੇਂ ਦਾ ਕੋਰਸ ਕਰਨ ਤੇ 3 ਸਾਲ ਦਾ ਵਰਕ ਪਰਮਿਟ ਮਿਲਦਾ ਹੈ। 8 ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਗੌਰਤਲਬ ਹੈ ਕਿ ਫ੍ਰੈਂਚ ਭਾਸ਼ਾ ਵਿੱਚ ਮਹਾਰਤ ਹਾਸਲ ਵਿਦਿਆਰਥੀਆਂ ਲਈ ਕੈਨੇਡੀਅਨ ਸਰਕਾਰ Francophone Minority Communities Student Pilot Program ਦਾ ਐਲਾਨ ਪਹਿਲਾਂ ਹੀ ਕਰ ਚੁੱਕੀ ਹੈ। ਤਾਂ ਹੁਣ ਸਾਫ਼ ਤੌਰ ਤੇ ਇਹ ਜ਼ਾਹਿਰ ਹੋ ਗਿਆ ਕਿ ਜੇਕਰ ਕੈਨੇਡਾ ਜਾਣਾ ਹੈ ਤਾਂ ਪਹਿਲਾਂ ਹੀ ਤੁਹਾਡਾ CLB ਮਜ਼ਬੂਤ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ 4,37,000 ਬੱਚਿਆਂ ਦੇ ਵਿੱਚ ਪਹੁੰਚ ਸਕੋ। ਤੇ ਉਸ ਤੋਂ ਬਾਅਦ ਜਦੋਂ ਪੋਸਟ ਗ੍ਰੈਜੂਏਸ਼ਨ ਕਰ ਰਹੇ ਹੋਵੋਗੇ, ਵਰਕ ਪਰਮਿਟ ਅਪਲਾਈ ਕਰਨਾ ਹੈ, ਤਾਂ ਤੁਹਾਨੂੰ ਦੁਬਾਰਾ ਤੋਂ IELTS ਕਰਨੀ ਪਵੇਗੀ, CLB 7 ਹਾਸਲ ਕਰਨਾ ਪਵੇਗਾ। ਤਾਂ ਇਸ ਨੂੰ ਲੈ ਕੇ ਜੋ ਕੈਨੇਡਾ ਨੇ ਹੁਣ ਸਖਤਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਹੋ ਸਕਦਾ ਕਿ ਆਰਥਿਕਤਾ ਦੇ ਉੱਤੇ ਅਸਰ ਜ਼ਰੂਰ ਪਵੇ, ਕਿਉਂਕਿ ਕੈਨੇਡਾ ਇਮੀਗ੍ਰੈਂਟਸ ਦੇ ਉੱਤੇ ਬੇਹੱਦ ਨਿਰਭਰ ਕਰਦਾ ਹੈ। ਪਰ ਜਿਸ ਤਰੀਕੇ ਦੇ ਕੈਨੇਡਾ ਵਿੱਚੋਂ ਹਾਲਾਤ ਦੇਖਣ ਨੂੰ ਮਿਲ ਰਹੇ ਨੇ, ਉੱਥੋਂ ਦੀ ਸਰਕਾਰ ਹੁਣ ਲਗਾਤਾਰ ਸਖਤਾਈਆਂ ਕਰਦੀ ਨਜ਼ਰ ਆ ਰਹੀ ਹੈ। ਕੈਨੇਡਾ ਵੱਲੋਂ ਦਿਨੋਂ ਦਿਨ ਸਟੂਡੈਂਟਸ ਨੂੰ ਝਟਕੇ ਦਿੱਤੇ ਜਾ ਰਹੇ ਨੇ। ਜਿਹੜੇ ਵੀ ਅੰਤਰਰਾਸ਼ਟਰੀ ਸਟੂਡੈਂਟਸ ਨੇ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਹੈ, ਉਹਨਾਂ ਨੂੰ ਲਗਾਤਾਰ ਵੱਡੇ ਝਟਕੇ ਮਿਲ ਰਹੇ ਨੇ। ਹੁਣ ਇੱਕ ਹੋਰ ਨਵਾਂ ਨਿਯਮ ਲਾਗੂ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਆਪਣੇ ਆਪਣੇ ਐਕਸ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਸਾਲ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾਣਗੇ ਤੇ ਅਗਲੇ ਸਾਲ ਇਹ 10% ਹੋਰ ਘਟਾ ਦਿੱਤੇ ਜਾਣਗੇ। 2023 ਦੇ ਮੁਕਾਬਲੇ ਇਹ ਅੰਕੜੇ ਜਾਰੀ ਕੀਤੇ ਗਏ ਨੇ, ਯਾਨੀ ਕਿ ਚਾਲੂ ਸਾਲ ਦੇ ਵਿੱਚ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾ ਰਹੇ ਨੇ ਤੇ ਅਗਲੇ ਸਾਲ ਦੇ ਵਿੱਚ ਹੋਰ 10% ਘਟਾ ਦਿੱਤੇ ਜਾਣਗੇ। ਤੇ ਇਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਜਾ ਕੇ ਜੋ ਸਟੂਡੈਂਟਸ ਪੜ੍ਹ ਰਹੇ ਨੇ, ਅੱਗੇ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਉਸ ਨੂੰ ਲੈ ਕੇ ਵੀ ਇੱਕ IELTS ਦਾ ਪੇਪਰ ਦੇਣਾ ਪਵੇਗਾ। ਇਹੀ ਨਹੀਂ ਕਿ CLB ਵੀ ਵਧਾ ਦਿੱਤਾ ਗਿਆ ਹੈ। ਭਾਰਤ ਦੇ ਵਿੱਚੋਂ ਜਿਹੜੇ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਸੀ, ਉਹ CLB 6 ਲੈ ਕੇ ਜਾਂਦੇ ਸੀ, ਪਰ ਹੁਣ ਇਹ 7 ਕਰ ਦਿੱਤੇ ਗਏ ਨੇ ਤੇ ਵੱਖ-ਵੱਖ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ, ਯਾਨੀ ਕਿ ਸਿਰਫ ਕੈਨੇਡਾ ਜਾਣਾ ਤੇ ਕੈਨੇਡਾ ਜਾ ਕੇ ਉਸ ਤੋਂ ਬਾਅਦ ਵਰਕ ਪਰਮਿਟ ਹਾਸਲ ਕਰਨਾ ਹੁਣ ਇੰਨਾ ਵੀ ਸੌਖਾ ਨਹੀਂ ਰਿਹਾ। ਕੈਨੇਡਾ ਦੀ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਚੋਣਾਂ ਦਾ ਵੇਲਾ ਨਜ਼ਦੀਕ ਆ ਰਿਹਾ ਹੈ, ਕੈਨੇਡਾ ਦੀ ਸਰਕਾਰ ਵੱਲੋਂ ਉਵੇਂ ਉਵੇਂ ਨਿਯਮ ਵੀ ਸਖਤ ਕੀਤੇ ਜਾ ਰਹੇ ਨੇ। ਜਸਟਿਨ ਟਰੂਡੋ ਜੋ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਫਿਲਹਾਲ ਚਰਚਾ ਵਿੱਚ ਨੇ, ਉਹਨਾਂ ਦੇ ਉੱਤੇ ਕੈਨੇਡਾ ਦੇ ਲੋਕਾਂ ਵੱਲੋਂ ਦਬਾਅ ਪਾਇਆ ਵੀ ਜਾ ਰਿਹਾ ਹੈ ਤੇ ਦਬਾਅ ਸਾਫ਼ ਨਜ਼ਰ ਵੀ ਆ ਰਿਹਾ ਹੈ ਕਿ ਹੁਣ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ। ਤਾਂ ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਅ ਕੀਤੇ ਜਾ ਰਹੇ ਨੇ, ਇਸ ਵਿੱਚ ਜੋ ਅੰਤਰਰਾਸ਼ਟਰੀ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਨੇ, ਹੁਣ ਉਹਨਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ। 35% ਘੱਟ ਵਿਦਿਆਰਥੀਆਂ ਨੂੰ ਪਰਮਿਟ ਦਿੱਤੇ ਜਾਣਗੇ। ਅਗਲੇ ਸਾਲ ਇਹ ਗਿਣਤੀ 10% ਹੋਰ ਘਟਾ ਦਿੱਤੀ ਜਾਊਗੀ। ਮਾੜੇ ਲੋਕ ਸਿਸਟਮ ਦੀ ਜੋ ਦੁਰਵਰਤੋਂ ਕਰ ਰਹੇ ਨੇ, ਉਸ ਕਾਰਨ ਹੁਣ ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ ਤੇ IELTS ਉੱਥੇ ਜਾ ਕੇ ਵੀ ਕਰਨੀ ਪਵੇਗੀ। ਇੱਕ ਤਾਂ ਭਾਰਤ ਦੇ ਵਿੱਚੋਂ IELTS ਕਰੋਗੇ, ਪੰਜਾਬ 'ਚ ਕਰੋਗੇ, ਬਾਅਦ 'ਚ ਕੈਨੇਡਾ ਜਾ ਕੇ ਵੀ ਕਰਨੀ ਪਵੇਗੀ ਤੇ ਇਹ ਕਰਨੀ ਪਵੇਗੀ post graduation work permit apply ਕਰਨ ਤੋਂ ਪਹਿਲਾਂ। ਤੁਹਾਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਹੈ ਜੋ ਹਾਸਲ ਕਰਨੀ ਪਵੇਗੀ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਜੋ CLB ਹੈ, 7 ਹੋਣਾ ਚਾਹੀਦਾ ਹੈ। ਕਾਲਜ ਗ੍ਰੈਜੂਏਟ ਦੇ ਲਈ CLB 5 ਦੀ ਲੋੜ ਹੋਵੇਗੀ, ਯਾਨੀ ਕਿ ਪਹਿਲਾਂ ਤਾਂ ਭਾਰਤ ਪੰਜਾਬ ਦੇ ਵਿੱਚ CLB 6 ਹਾਸਲ ਕਰਨੇ ਪੈਣਗੇ, ਫਿਰ ਉੱਥੇ ਜਾ ਕੇ ਜਦੋਂ ਤੁਸੀਂ ਪੋਸਟ ਗ੍ਰੈਜੂਏਟ ਹੋਵੋਗੇ, ਉੱਥੇ ਵਰਕ ਪਰਮਿਟ ਅਪਲਾਈ ਕਰੋਗੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ, ਤਾਂ ਤੁਹਾਨੂੰ ਦੁਬਾਰਾ CLB 7 ਹਾਸਲ ਕਰਨੇ ਪੈਣਗੇ, IELTS ਕਰਨੀ ਪਵੇਗੀ। ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇਹ ਇੱਕ ਵੱਡਾ ਝਟਕਾ ਦਿੱਤਾ ਹੈ। ਪ੍ਰਧਾਨ ਮੰਤਰੀ ਟਰੂਡੋ ਨੇ ਲਿਖਿਆ ਕਿ ਅਸੀਂ ਇਸ ਸਾਲ 35% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਦੀ ਪੇਸ਼ਕਸ਼ ਕਰ ਰਹੇ ਹਾਂ, ਤਾਂ ਅਗਲੇ ਸਾਲ ਇਹ ਸੰਖਿਆ 10% ਹੋਰ ਘਟਾ ਦਿੱਤੀ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਲਾਭ ਹੈ, ਪਰ ਜਦੋਂ ਮਾੜੇ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਨੇ, ਵਿਦਿਆਰਥੀਆਂ ਦਾ ਫਾਇਦਾ ਚੁੱਕਦੇ ਨੇ, ਤਾਂ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਹਾਂ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਦੇਸ਼ ਵਿੱਚ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਵਿੱਚ ਹੋਰ ਕਟੌਤੀ ਕਰਨ ਦੇ ਇਰਾਦੇ ਨਾਲ 2025 ਦੌਰਾਨ ਸਟੱਡੀ ਵੀਜ਼ਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਮਿਨਿਸਟਰ ਮਿਲਰ ਨੇ ਦੱਸਿਆ ਹੈ, 2025 ਦੌਰਾਨ 4,37,000 ਸਟੱਡੀ ਵੀਜ਼ੇ ਹੀ ਦਿੱਤੇ ਜਾਣਗੇ, ਯਾਨੀ ਕਿ ਅਗਲੇ ਸਾਲ ਵਿੱਚ ਸਿਰਫ ਤੇ ਸਿਰਫ ਕੈਨੇਡਾ ਕੀਤਾ ਹੈ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਮਾਸਟਰ ਡਿਗਰੀ ਪ੍ਰੋਗਰਾਮ ਦੀ ਲੰਬਾਈ 16 ਮਹੀਨੇ ਤੋਂ ਵੱਧ ਹੋਵੇਗੀ, ਉਹਨਾਂ ਦੇ ਸਪਾਊਸ ਹੀ ਓਪਨ ਵਰਕ ਪਰਮਿਟ ਲਈ ਯੋਗ ਹੋਣਗੇ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ 1 ਨਵੰਬਰ ਤੋਂ ਬਾਅਦ post graduation work permit apply ਕਰਨ ਵਾਲੇ ਬਿਨੈਕਾਰਾਂ ਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਵਿੱਚ ਘੱਟੋ-ਘੱਟ ਭਾਸ਼ਾ ਦੀ ਮੁਹਾਰਤ ਹਾਸਲ ਕਰਨੀ ਪਵੇਗੀ। 1 ਨਵੰਬਰ 2024 ਨੂੰ ਜਾਂ ਇਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਰਜ਼ੀ ਦੇਣ ਵਾਲੇ ਕਿਸੇ ਵੀ ਵਿਅਕਤੀ ਲਈ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਪੱਧਰ 7 ਅਤੇ ਕਾਲਜ ਗ੍ਰੈਜੂਏਟਾਂ ਲਈ CLB 5 ਦੀ ਲੋੜ ਹੋਵੇਗੀ। ਮੌਜੂਦਾ ਸਮੇਂ ਦੌਰਾਨ 8 ਮਹੀਨੇ ਤੋਂ ਜ਼ਿਆਦਾ ਪਰ 2 ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਉਦਾਹਰਣ ਵਜੋਂ ਜਿਹੜੇ ਵਿਦਿਆਰਥੀਆਂ ਨੇ 1 ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ 1 ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। 2 ਸਾਲ ਜਾਂ ਇਸ ਤੋਂ ਵਧੇਰੇ ਸਮੇਂ ਦਾ ਕੋਰਸ ਕਰਨ ਤੇ 3 ਸਾਲ ਦਾ ਵਰਕ ਪਰਮਿਟ ਮਿਲਦਾ ਹੈ। 8 ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਗੌਰਤਲਬ ਹੈ ਕਿ ਫ੍ਰੈਂਚ ਭਾਸ਼ਾ ਵਿੱਚ ਮਹਾਰਤ ਹਾਸਲ ਵਿਦਿਆਰਥੀਆਂ ਲਈ ਕੈਨੇਡੀਅਨ ਸਰਕਾਰ Francophone Minority Communities Student Pilot Program ਦਾ ਐਲਾਨ ਪਹਿਲਾਂ ਹੀ ਕਰ ਚੁੱਕੀ ਹੈ। ਤਾਂ ਹੁਣ ਸਾਫ਼ ਤੌਰ ਤੇ ਇਹ ਜ਼ਾਹਿਰ ਹੋ ਗਿਆ ਕਿ ਜੇਕਰ ਕੈਨੇਡਾ ਜਾਣਾ ਹੈ ਤਾਂ ਪਹਿਲਾਂ ਹੀ ਤੁਹਾਡਾ CLB ਮਜ਼ਬੂਤ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ 4,37,000 ਬੱਚਿਆਂ ਦੇ ਵਿੱਚ ਪਹੁੰਚ ਸਕੋ। ਤੇ ਉਸ ਤੋਂ ਬਾਅਦ ਜਦੋਂ ਪੋਸਟ ਗ੍ਰੈਜੂਏਸ਼ਨ ਕਰ ਰਹੇ ਹੋਵੋਗੇ, ਵਰਕ ਪਰਮਿਟ ਅਪਲਾਈ ਕਰਨਾ ਹੈ, ਤਾਂ ਤੁਹਾਨੂੰ ਦੁਬਾਰਾ ਤੋਂ IELTS ਕਰਨੀ ਪਵੇਗੀ, CLB 7 ਹਾਸਲ ਕਰਨਾ ਪਵੇਗਾ। ਤਾਂ ਇਸ ਨੂੰ ਲੈ ਕੇ ਜੋ ਕੈਨੇਡਾ ਨੇ ਹੁਣ ਸਖਤਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਹੋ ਸਕਦਾ ਕਿ ਆਰਥਿਕਤਾ ਦੇ ਉੱਤੇ ਅਸਰ ਜ਼ਰੂਰ ਪਵੇ, ਕਿਉਂਕਿ ਕੈਨੇਡਾ ਇਮੀਗ੍ਰੈਂਟਸ ਦੇ ਉੱਤੇ ਬੇਹੱਦ ਨਿਰਭਰ ਕਰਦਾ ਹੈ। ਪਰ ਜਿਸ ਤਰੀਕੇ ਦੇ ਕੈਨੇਡਾ ਵਿੱਚੋਂ ਹਾਲਾਤ ਦੇਖਣ ਨੂੰ ਮਿਲ ਰਹੇ ਨੇ, ਉੱਥੋਂ ਦੀ ਸਰਕਾਰ ਹੁਣ ਲਗਾਤਾਰ ਸਖਤਾਈਆਂ ਕਰਦੀ ਨਜ਼ਰ ਆ ਰਹੀ ਹੈ। ਕੈਨੇਡਾ ਵੱਲੋਂ ਦਿਨੋਂ ਦਿਨ ਸਟੂਡੈਂਟਸ ਨੂੰ ਝਟਕੇ ਦਿੱਤੇ ਜਾ ਰਹੇ ਨੇ। ਜਿਹੜੇ ਵੀ ਅੰਤਰਰਾਸ਼ਟਰੀ ਸਟੂਡੈਂਟਸ ਨੇ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਹੈ, ਉਹਨਾਂ ਨੂੰ ਲਗਾਤਾਰ ਵੱਡੇ ਝਟਕੇ ਮਿਲ ਰਹੇ ਨੇ। ਹੁਣ ਇੱਕ ਹੋਰ ਨਵਾਂ ਨਿਯਮ ਲਾਗੂ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਆਪਣੇ ਆਪਣੇ ਐਕਸ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਸਾਲ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾਣਗੇ ਤੇ ਅਗਲੇ ਸਾਲ ਇਹ 10% ਹੋਰ ਘਟਾ ਦਿੱਤੇ ਜਾਣਗੇ। 2023 ਦੇ ਮੁਕਾਬਲੇ ਇਹ ਅੰਕੜੇ ਜਾਰੀ ਕੀਤੇ ਗਏ ਨੇ, ਯਾਨੀ ਕਿ ਚਾਲੂ ਸਾਲ ਦੇ ਵਿੱਚ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾ ਰਹੇ ਨੇ ਤੇ ਅਗਲੇ ਸਾਲ ਦੇ ਵਿੱਚ ਹੋਰ 10% ਘਟਾ ਦਿੱਤੇ ਜਾਣਗੇ। ਤੇ ਇਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਜਾ ਕੇ ਜੋ ਸਟੂਡੈਂਟਸ ਪੜ੍ਹ ਰਹੇ ਨੇ, ਅੱਗੇ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਉਸ ਨੂੰ ਲੈ ਕੇ ਵੀ ਇੱਕ IELTS ਦਾ ਪੇਪਰ ਦੇਣਾ ਪਵੇਗਾ। ਇਹੀ ਨਹੀਂ ਕਿ CLB ਵੀ ਵਧਾ ਦਿੱਤਾ ਗਿਆ ਹੈ। ਭਾਰਤ ਦੇ ਵਿੱਚੋਂ ਜਿਹੜੇ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਸੀ, ਉਹ CLB 6 ਲੈ ਕੇ ਜਾਂਦੇ ਸੀ, ਪਰ ਹੁਣ ਇਹ 7 ਕਰ ਦਿੱਤੇ ਗਏ ਨੇ ਤੇ ਵੱਖ-ਵੱਖ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ, ਯਾਨੀ ਕਿ ਸਿਰਫ ਕੈਨੇਡਾ ਜਾਣਾ ਤੇ ਕੈਨੇਡਾ ਜਾ ਕੇ ਉਸ ਤੋਂ ਬਾਅਦ ਵਰਕ ਪਰਮਿਟ ਹਾਸਲ ਕਰਨਾ ਹੁਣ ਇੰਨਾ ਵੀ ਸੌਖਾ ਨਹੀਂ ਰਿਹਾ। ਕੈਨੇਡਾ ਦੀ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ, ਕਿਉਂਕਿ ਜਿਵੇਂ-ਜਿਵੇਂ ਚੋਣਾਂ ਦਾ ਵੇਲਾ ਨਜ਼ਦੀਕ ਆ ਰਿਹਾ ਹੈ, ਕੈਨੇਡਾ ਦੀ ਸਰਕਾਰ ਵੱਲੋਂ ਉਵੇਂ-ਉਵੇਂ ਨਿਯਮ ਵੀ ਸਖਤ ਕੀਤੇ ਜਾ ਰਹੇ ਨੇ। ਜਸਟਿਨ ਟਰੂਡੋ ਜੋ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਫਿਲਹਾਲ ਚਰਚਾ ਵਿੱਚ ਨੇ, ਉਹਨਾਂ ਦੇ ਉੱਤੇ ਕੈਨੇਡਾ ਦੇ ਲੋਕਾਂ ਵੱਲੋਂ ਦਬਾਅ ਪਾਇਆ ਵੀ ਜਾ ਰਿਹਾ ਹੈ ਤੇ ਦਬਾਅ ਸਾਫ਼ ਨਜ਼ਰ ਵੀ ਆ ਰਿਹਾ ਹੈ ਕਿ ਹੁਣ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ। ਤਾਂ ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਅ ਕੀਤੇ ਜਾ ਰਹੇ ਨੇ, ਇਸ ਵਿੱਚ ਜੋ ਅੰਤਰਰਾਸ਼ਟਰੀ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਨੇ, ਹੁਣ ਉਹਨਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ। 35% ਘੱਟ ਵਿਦਿਆਰਥੀਆਂ ਨੂੰ ਪਰਮਿਟ ਦਿੱਤੇ ਜਾਣਗੇ। ਅਗਲੇ ਸਾਲ ਇਹ ਗਿਣਤੀ 10% ਹੋਰ ਘਟਾ ਦਿੱਤੀ ਜਾਊਗੀ। ਮਾੜੇ ਲੋਕ ਸਿਸਟਮ ਦੀ ਜੋ ਦੁਰਵਰਤੋਂ ਕਰ ਰਹੇ ਨੇ, ਉਸ ਕਾਰਨ ਹੁਣ ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ ਤੇ IELTS ਉੱਥੇ ਜਾ ਕੇ ਵੀ ਕਰਨੀ ਪਵੇਗੀ। ਇੱਕ ਤਾਂ ਭਾਰਤ ਦੇ ਵਿੱਚੋਂ IELTS ਕਰੋਗੇ, ਪੰਜਾਬ 'ਚ ਕਰੋਗੇ, ਬਾਅਦ 'ਚ ਕੈਨੇਡਾ ਜਾ ਕੇ ਵੀ ਕਰਨੀ ਪਵੇਗੀ ਤੇ ਇਹ ਕਰਨੀ ਪਵੇਗੀ post graduation work permit apply ਕਰਨ ਤੋਂ ਪਹਿਲਾਂ। ਤਾਂ ਤੁਹਾਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਹੈ ਜੋ ਹਾਸਲ ਕਰਨੀ ਪਵੇਗੀ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਜੋ CLB ਹੈ 7 ਹੋਣਾ ਚਾਹੀਦਾ ਹੈ। ਕਾਲਜ ਗ੍ਰੈਜੂਏਟ ਦੇ ਲਈ CLB 5 ਦੀ ਲੋੜ ਹੋਵੇਗੀ, ਯਾਨੀ ਕਿ ਪਹਿਲਾਂ ਤਾਂ ਭਾਰਤ ਪੰਜਾਬ ਦੇ ਵਿੱਚ CLB 6 ਹਾਸਲ ਕਰਨੇ ਪੈਣਗੇ, ਫਿਰ ਉੱਥੇ ਜਾ ਕੇ ਜਦੋਂ ਤੁਸੀਂ ਪੋਸਟ ਗ੍ਰੈਜੂਏਟ ਹੋਵੋਗੇ, ਉੱਥੇ ਵਰਕ ਪਰਮਿਟ ਅਪਲਾਈ ਕਰੋਗੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ, ਤਾਂ ਤੁਹਾਨੂੰ ਦੁਬਾਰਾ CLB 7 ਹਾਸਲ ਕਰਨੇ ਪੈਣਗੇ, IELTS ਕਰਨੀ ਪਵੇਗੀ। ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਪ੍ਰਧਾਨ ਮੰਤਰੀ ਟਰੂਡੋ ਨੇ ਲਿਖਿਆ ਕਿ ਅਸੀਂ ਇਸ ਸਾਲ 35% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਦੀ ਪੇਸ਼ਕਸ਼ ਕਰ ਰਹੇ ਹਾਂ, ਤਾਂ ਅਗਲੇ ਸਾਲ ਇਹ ਸੰਖਿਆ 10% ਹੋਰ ਘਟਾ ਦਿੱਤੀ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਲਾਭ ਹੈ, ਪਰ ਜਦੋਂ ਮਾੜੇ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਨੇ, ਵਿਦਿਆਰਥੀਆਂ ਦਾ ਫਾਇਦਾ ਚੁੱਕਦੇ ਨੇ, ਤਾਂ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਹਾਂ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਦੇਸ਼ ਵਿੱਚ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਵਿੱਚ ਹੋਰ ਕਟੌਤੀ ਕਰਨ ਦੇ ਇਰਾਦੇ ਨਾਲ 2025 ਦੌਰਾਨ ਸਟੱਡੀ ਵੀਜ਼ਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਮਿਨਿਸਟਰ ਮਿਲਰ ਨੇ ਦੱਸਿਆ ਹੈ, 2025 ਦੌਰਾਨ 4,37,000 ਸਟੱਡੀ ਵੀਜ਼ੇ ਹੀ ਦਿੱਤੇ ਜਾਣਗੇ, ਯਾਨੀ ਕਿ ਅਗਲੇ ਸਾਲ ਵਿੱਚ ਸਿਰਫ ਤੇ ਸਿਰਫ ਕੈਨੇਡਾ ਵੱਲੋਂ 4,37,000 ਸਟੱਡੀ ਪਰਮਿਟ ਦਿੱਤੇ ਜਾਣੇ ਆ ਪੂਰੇ ਮੁਲਕਾਂ ਦੇ ਲਈ, ਯਾਨੀ ਕਿ ਕੈਨੇਡਾ ਨੂੰ ਛੱਡ ਕੇ ਜਿੰਨੇ ਵੀ ਹੋਰ ਮੁਲਕ ਨੇ, ਉਹਨਾਂ ਚੋਂ ਜਿਹੜੇ ਕੈਨੇਡਾ 'ਚ ਪੜ੍ਹਾਈ ਕਰਨ ਜਾਣਾ ਚਾਹੁੰਦੇ ਨੇ, ਮਹਿਜ਼ 4,37,000 ਬੱਚੇ ਜਾਣਗੇ। ਤਾਂ ਉਹਨਾਂ ਵਿੱਚ ਪੰਜਾਬੀ ਕਿੰਨੇ ਕੁ ਆਉਂਦੇ ਨੇ, ਇਹ ਵੀ ਦੇਖਣਾ ਹੋਵੇਗਾ। ਮਿਨਿਸਟਰ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਪਤੀ ਪਤਨੀਆਂ ਨੂੰ ਹੀ ਓਪਨ ਵਰਕ ਪਰਮਿਟ ਦੀ ਪਾਲਿਸੀ ਦਾ ਵੀ ਜ਼ਿਕਰ ਕੀਤਾ ਹੈ।
ਮਿਨਿਸਟਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਮਾਸਟਰ ਡਿਗਰੀ ਪ੍ਰੋਗਰਾਮ ਦੀ ਲੰਬਾਈ 16 ਮਹੀਨੇ ਤੋਂ ਵੱਧ ਹੋਵੇਗੀ, ਉਹਨਾਂ ਦੇ ਸਪਾਊਸ ਹੀ ਓਪਨ ਵਰਕ ਪਰਮਿਟ ਲਈ ਯੋਗ ਹੋਣਗੇ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ 1 ਨਵੰਬਰ ਤੋਂ ਬਾਅਦ post graduation work permit apply ਕਰਨ ਵਾਲੇ ਬਿਨੈਕਾਰਾਂ ਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਵਿੱਚ ਘੱਟੋ-ਘੱਟ ਭਾਸ਼ਾ ਦੀ ਮੁਹਾਰਤ ਹਾਸਲ ਕਰਨੀ ਪਵੇਗੀ। 1 ਨਵੰਬਰ 2024 ਨੂੰ ਜਾਂ ਇਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਰਜ਼ੀ ਦੇਣ ਵਾਲੇ ਕਿਸੇ ਵੀ ਵਿਅਕਤੀ ਲਈ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਪੱਧਰ 7 ਅਤੇ ਕਾਲਜ ਗ੍ਰੈਜੂਏਟਾਂ ਲਈ CLB 5 ਦੀ ਲੋੜ ਹੋਵੇਗੀ। ਮੌਜੂਦਾ ਸਮੇਂ ਦੌਰਾਨ 8 ਮਹੀਨੇ ਤੋਂ ਜ਼ਿਆਦਾ ਪਰ 2 ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਉਦਾਹਰਣ ਵਜੋਂ, ਜਿਹੜੇ ਵਿਦਿਆਰਥੀਆਂ ਨੇ 1 ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ 1 ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। 2 ਸਾਲ ਜਾਂ ਇਸ ਤੋਂ ਵਧੇਰੇ ਸਮੇਂ ਦਾ ਕੋਰਸ ਕਰਨ ਤੇ 3 ਸਾਲ ਦਾ ਵਰਕ ਪਰਮਿਟ ਮਿਲਦਾ ਹੈ।
ਕੈਨੇਡਾ ਵੱਲੋਂ ਦਿਨੋਂ ਦਿਨ ਸਟੂਡੈਂਟਸ ਨੂੰ ਝਟਕੇ ਦਿੱਤੇ ਜਾ ਰਹੇ ਨੇ।
8 ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ।
ਜਿਹੜੇ ਵੀ ਅੰਤਰਰਾਸ਼ਟਰੀ ਸਟੂਡੈਂਟਸ ਨੇ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ, ਉਹਨਾਂ ਨੂੰ ਲਗਾਤਾਰ ਵੱਡੇ ਝਟਕੇ ਮਿਲ ਰਹੇ ਨੇ। ਹੁਣ ਇੱਕ ਹੋਰ ਨਵਾਂ ਨਿਯਮ ਲਾਗੂ ਕਰ ਦਿੱਤਾ ਗਿਆ ਹੈ।
ਗੌਰਤਲਬ ਹੈ ਕਿ ਫ੍ਰੈਂਚ ਭਾਸ਼ਾ ਵਿੱਚ ਮਹਾਰਤ ਹਾਸਲ ਵਿਦਿਆਰਥੀਆਂ ਲਈ ਕੈਨੇਡੀਅਨ ਸਰਕਾਰ Francophone Minority Communities Student Pilot Program ਦਾ ਐਲਾਨ ਪਹਿਲਾਂ ਹੀ ਕਰ ਚੁੱਕੀ ਹੈ।
ਇਸ ਨੂੰ ਲੈ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉੱਥੋਂ ਦੇ ਇਮੀਗ੍ਰੇਸ਼ਨ minister ਵੱਲੋਂ ਆਪਣੇ ਆਪਣੇ ਐਕਸ ਤੇ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਸਾਲ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾਣਗੇ ਤੇ ਅਗਲੇ ਸਾਲ ਇਹ 10% ਹੋਰ ਘਟਾ ਦਿੱਤੇ ਜਾਣਗੇ।
ਤਾਂ ਹੁਣ ਸਾਫ਼ ਤੌਰ ਤੇ ਜ਼ਾਹਿਰ ਹੋ ਗਿਆ ਕਿ ਜੇਕਰ ਕੈਨੇਡਾ ਜਾਣਾ ਹੈ ਤਾਂ ਪਹਿਲਾਂ ਹੀ ਤੁਹਾਡਾ CLB ਮਜ਼ਬੂਤ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ 4,37,000 ਬੱਚਿਆਂ ਦੇ ਵਿੱਚ ਪਹੁੰਚ ਸਕੋ।
2023 ਦੇ ਮੁਕਾਬਲੇ ਇਹ ਅੰਕੜੇ ਜਾਰੀ ਕੀਤੇ ਗਏ ਨੇ, ਯਾਨੀ ਕਿ ਚਾਲੂ ਸਾਲ ਦੇ ਵਿੱਚ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾ ਰਹੇ ਨੇ ਤੇ ਅਗਲੇ ਸਾਲ ਦੇ ਵਿੱਚ ਹੋਰ 10% ਘਟਾ ਦਿੱਤੇ ਜਾਣਗੇ।
ਤੇ ਉਸ ਤੋਂ ਬਾਅਦ ਜਦੋਂ ਪੋਸਟ ਗ੍ਰੈਜੂਏਸ਼ਨ ਕਰ ਰਹੇ ਹੋਵੋਗੇ, ਵਰਕ ਪਰਮਿਟ ਅਪਲਾਈ ਕਰਨਾ ਹੈ, ਤਾਂ ਤੁਹਾਨੂੰ ਦੁਬਾਰਾ ਤੋਂ IELTS ਕਰਨੀ ਪਵੇਗੀ, CLB 7 ਹਾਸਲ ਕਰਨਾ ਪਵੇਗਾ।
ਤੇ ਇਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਕਿ ਕੈਨੇਡਾ ਦੇ ਵਿੱਚ ਜਾ ਕੇ ਜੋ ਸਟੂਡੈਂਟਸ ਪੜ੍ਹ ਰਹੇ ਨੇ, ਅੱਗੇ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਉਸ ਨੂੰ ਲੈ ਕੇ ਵੀ ਇੱਕ IELTS ਦਾ ਪੇਪਰ ਦੇਣਾ ਪਵੇਗਾ।
ਤਾਂ ਇਸ ਨੂੰ ਲੈ ਕੇ ਜੋ ਕੈਨੇਡਾ ਨੇ ਹੁਣ ਸਖਤਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਹੋ ਸਕਦਾ ਕਿ ਆਰਥਿਕਤਾ ਦੇ ਉੱਤੇ ਅਸਰ ਜ਼ਰੂਰ ਪਵੇ, ਕਿਉਂਕਿ ਕੈਨੇਡਾ ਇਮੀਗ੍ਰੈਂਟਸ ਦੇ ਉੱਤੇ ਬੇਹੱਦ ਨਿਰਭਰ ਕਰਦਾ ਹੈ।
ਇਹੀ ਨਹੀਂ ਕਿ CLB ਵੀ ਵਧਾ ਦਿੱਤਾ ਗਿਆ ਹੈ।
ਪਰ ਜਿਸ ਤਰੀਕੇ ਦੇ ਕੈਨੇਡਾ ਵਿੱਚੋਂ ਹਾਲਾਤ ਦੇਖਣ ਨੂੰ ਮਿਲ ਰਹੇ ਨੇ, ਉੱਥੋਂ ਦੀ ਸਰਕਾਰ ਹੁਣ ਲਗਾਤਾਰ ਸਖਤਾਈਆਂ ਕਰਦੀ ਨਜ਼ਰ ਆ ਰਹੀ ਹੈ।
ਭਾਰਤ ਦੇ ਵਿੱਚੋਂ ਜਿਹੜੇ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਸੀ, ਉਹ CLB 6 ਲੈ ਕੇ ਜਾਂਦੇ ਸੀ, ਪਰ ਹੁਣ
ਇਹ 7 ਕਰ ਦਿੱਤੇ ਗਏ ਨੇ ਤੇ ਵੱਖ-ਵੱਖ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ, ਯਾਨੀ ਕਿ ਸਿਰਫ ਕੈਨੇਡਾ ਜਾਣਾ ਤੇ ਕੈਨੇਡਾ ਜਾ ਕੇ ਉਸ ਤੋਂ ਬਾਅਦ ਵਰਕ ਪਰਮਿਟ ਹਾਸਲ ਕਰਨਾ ਹੁਣ ਇੰਨਾ ਵੀ ਸੌਖਾ ਨਹੀਂ ਰਿਹਾ।
ਕੈਨੇਡਾ ਵੱਲੋਂ ਦਿਨੋਂ ਦਿਨ ਸਟੂਡੈਂਟਸ ਨੂੰ ਝਟਕੇ ਦਿੱਤੇ ਜਾ ਰਹੇ ਨੇ। ਜਿਹੜੇ ਵੀ ਅੰਤਰਰਾਸ਼ਟਰੀ ਸਟੂਡੈਂਟਸ ਨੇ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ, ਉਹਨਾਂ ਨੂੰ ਲਗਾਤਾਰ ਵੱਡੇ ਝਟਕੇ ਮਿਲ ਰਹੇ ਨੇ। ਹੁਣ ਇੱਕ ਹੋਰ ਨਵਾਂ ਨਿਯਮ ਲਾਗੂ ਕਰ ਦਿੱਤਾ ਗਿਆ ਹੈ।
ਕੈਨੇਡਾ ਦੀ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਚੋਣਾਂ ਦਾ ਵੇਲਾ ਨਜ਼ਦੀਕ ਆ ਰਿਹਾ ਹੈ, ਕੈਨੇਡਾ ਦੀ ਸਰਕਾਰ ਵੱਲੋਂ ਉਵੇਂ ਉਵੇਂ ਨਿਯਮ ਵੀ ਸਖਤ ਕੀਤੇ ਜਾ ਰਹੇ ਨੇ।
ਇਸ ਨੂੰ ਲੈ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਆਪਣੇ ਆਪਣੇ ਐਕਸ ਤੇ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਇਸ ਸਾਲ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾਣਗੇ ਤੇ ਅਗਲੇ ਸਾਲ ਇਹ 10% ਹੋਰ ਘਟਾ ਦਿੱਤੇ ਜਾਣਗੇ।
ਜਸਟਿਨ ਟਰੂਡੋ ਜੋ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਫਿਲਹਾਲ ਚਰਚਾ ਵਿੱਚ ਨੇ, ਉਹਨਾਂ ਦੇ ਉੱਤੇ ਕੈਨੇਡਾ ਦੇ ਲੋਕਾਂ ਵੱਲੋਂ ਦਬਾਅ ਪਾਇਆ ਵੀ ਜਾ ਰਿਹਾ ਤੇ ਦਬਾਅ ਸਾਫ਼ ਨਜ਼ਰ ਵੀ ਆ ਰਿਹਾ ਹੈ ਕਿ ਹੁਣ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ ਹੈ।
2023 ਦੇ ਮੁਕਾਬਲੇ ਇਹ ਅੰਕੜੇ ਜਾਰੀ ਕੀਤੇ ਗਏ ਨੇ, ਯਾਨੀ ਕਿ ਚਾਲੂ ਸਾਲ ਦੇ ਵਿੱਚ 35% ਘੱਟ ਸਟੂਡੈਂਟ ਵੀਜ਼ੇ ਦਿੱਤੇ ਜਾ ਰਹੇ ਨੇ ਤੇ ਅਗਲੇ ਸਾਲ ਦੇ ਵਿੱਚ ਹੋਰ 10% ਘਟਾ ਦਿੱਤੇ ਜਾਣਗੇ।
ਤਾਂ ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਅ ਕੀਤੇ ਜਾ ਰਹੇ ਨੇ, ਇਸ ਵਿੱਚ ਜੋ ਅੰਤਰਰਾਸ਼ਟਰੀ ਸਟੂਡੈਂਟਸ ਕੈਨੇਡਾ ਜਾਣਾ ਚਾਹੁੰਦੇ ਨੇ, ਹੁਣ ਉਹਨਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ।
ਇਹ ਵੀ ਕਹਿ ਦਿੱਤਾ ਗਿਆ ਕਿ ਕੈਨੇਡਾ ਦੇ ਵਿੱਚ ਜਾ ਕੇ ਜੋ ਪੜ੍ਹ ਰਹੇ ਨੇ, ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਲੈ ਕੇ
ਦਿੱਤੇ ਅਗਲੇ ਸਾਲ ਇਹ ਘਟਾ ਦਿੱਤੀ ਜਾਊਗੀ। ਮਾੜੇ ਲੋਕ ਸਿਸਟਮ ਦੀ ਜੋ ਦੁਰਵਰਤੋਂ ਕਰ ਰਹੇ ਨੇ, ਕਾਰਨ ਹੁਣ ਕੈਨੇਡਾ ਨੇ
ਦੇਣਾ ਪਵੇਗਾ। CLB ਵੀ ਵਧਾ ਦਿੱਤਾ ਗਿਆ ਹੈ। ਭਾਰਤ ਦੇ ਵਿੱਚੋਂ ਜਿਹੜੇ ਕੈਨੇਡਾ ਜਾਣਾ ਚਾਹੁੰਦੇ CLB ਲੈ ਕੇ ਜਾਂਦੇ ਸੀ, ਪਰ ਹੁਣ
ਜਾ ਕੇ ਵੀ ਕਰਨੀ ਭਾਰਤ ਦੇ ਵਿੱਚ ਕਰੋਗੇ, ਬਾਅਦ ਕੈਨੇਡਾ ਜਾ ਕੇ ਵੀ ਕਰਨੀ ਪਵੇਗੀ ਇਹ ਕਰਨੀ ਪਵੇਗੀ
ਤੇ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ, ਯਾਨੀ ਕਿ ਕੈਨੇਡਾ ਜਾਣਾ
ਪਰਮਿਟ ਅਪਲਾਈ ਕਰਨ ਤੋਂ ਤੁਹਾਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਹੈ ਜੋ ਹਾਸਲ ਕਰਨੀ ਪਵੇਗੀ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਜੋ CLB ਹੈ 7 ਹੋਣਾ ਚਾਹੀਦਾ ਹੈ। ਕਾਲਜ ਗ੍ਰੈਜੂਏਟ ਦੇ ਲਈ CLB 5 ਦੀ ਲੋੜ ਹੋਵੇਗੀ, ਯਾਨੀ ਕਿ ਪਹਿਲਾਂ ਤਾਂ ਭਾਰਤ ਪੰਜਾਬ ਦੇ ਵਿੱਚ CLB 6 ਹਾਸਲ ਕਰਨੇ ਪੈਣਗੇ, ਫਿਰ ਉੱਥੇ ਜਾ ਕੇ ਜਦੋਂ ਤੁਸੀਂ ਪੋਸਟ ਗ੍ਰੈਜੂਏਟ ਹੋਵੋਗੇ, ਉੱਥੇ ਵਰਕ ਪਰਮਿਟ ਅਪਲਾਈ ਕਰੋਗੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ, ਤਾਂ ਤੁਹਾਨੂੰ ਦੁਬਾਰਾ CLB 7 ਹਾਸਲ ਕਰਨੇ ਪੈਣਗੇ, IELTS ਕਰਨੀ ਪਵੇਗੀ। ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਪ੍ਰਧਾਨ ਮੰਤਰੀ ਟਰੂਡੋ ਨੇ ਲਿਖਿਆ ਕਿ ਅਸੀਂ ਇਸ ਸਾਲ 35% ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਦੀ ਪੇਸ਼ਕਸ਼ ਕਰ ਰਹੇ ਹਾਂ, ਤਾਂ ਅਗਲੇ ਸਾਲ ਇਹ ਸੰਖਿਆ 10% ਹੋਰ ਘਟਾ ਦਿੱਤੀ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਲਾਭ ਹੈ, ਪਰ ਜਦੋਂ ਮਾੜੇ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਨੇ, ਵਿਦਿਆਰਥੀਆਂ ਦਾ ਫਾਇਦਾ ਚੁੱਕਦੇ ਨੇ, ਤਾਂ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਹਾਂ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਦੇਸ਼ ਵਿੱਚ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਵਿੱਚ ਹੋਰ ਕਟੌਤੀ ਕਰਨ ਦੇ ਇਰਾਦੇ ਨਾਲ 2025 ਦੌਰਾਨ ਸਟੱਡੀ ਵੀਜ਼ਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਮਿਨਿਸਟਰ ਮਿਲਰ ਨੇ ਦੱਸਿਆ ਹੈ, 2025 ਦੌਰਾਨ 4,37,000 ਸਟੱਡੀ ਵੀਜ਼ੇ ਹੀ ਦਿੱਤੇ ਜਾਣਗੇ, ਯਾਨੀ ਕਿ ਅਗਲੇ ਸਾਲ ਵਿੱਚ ਸਿਰਫ ਤੇ ਸਿਰਫ ਕੈਨੇਡਾ ਵੱਲੋਂ 4,37,000 ਸਟੱਡੀ ਪਰਮਿਟ ਦਿੱਤੇ ਜਾਣੇ ਆ ਪੂਰੇ ਮੁਲਕਾਂ ਦੇ ਲਈ, ਯਾਨੀ ਕਿ ਕੈਨੇਡਾ ਨੂੰ ਛੱਡ ਕੇ ਜਿੰਨੇ ਵੀ ਹੋਰ ਮੁਲਕ ਨੇ ਉਹਨਾਂ ਚੋਂ ਜਿਹੜੇ ਕੈਨੇਡਾ 'ਚ ਪੜ੍ਹਾਈ ਕਰਨ ਜਾਣਾ ਚਾਹੁੰਦੇ ਨੇ, ਮਹਿਜ਼ 4,37,000 ਬੱਚੇ ਜਾਣਗੇ। ਤਾਂ ਉਹਨਾਂ ਵਿੱਚ ਪੰਜਾਬੀ ਕਿੰਨੇ ਕੁ ਆਉਂਦੇ ਨੇ, ਇਹ ਵੀ ਦੇਖਣਾ ਹੋਵੇਗਾ। ਮਿਨਿਸਟਰ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਪਤੀ ਪਤਨੀਆਂ ਨੂੰ ਹੀ ਓਪਨ ਵਰਕ ਪਰਮਿਟ ਦੀ ਪਾਲਿਸੀ ਦਾ ਵੀ ਜ਼ਿਕਰ ਕੀਤਾ ਹੈ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਮਾਸਟਰ ਡਿਗਰੀ ਪ੍ਰੋਗਰਾਮ ਦੀ ਲੰਬਾਈ 16 ਮਹੀਨੇ ਤੋਂ ਵੱਧ ਹੋਵੇਗੀ, ਉਹਨਾਂ ਦੇ ਸਪਾਊਸ ਹੀ ਓਪਨ ਵਰਕ ਪਰਮਿਟ ਲਈ ਯੋਗ ਹੋਣਗੇ। ਮਿਨਿਸਟਰ ਨੇ ਐਲਾਨ ਕੀਤਾ ਹੈ ਕਿ 1 ਨਵੰਬਰ ਤੋਂ ਬਾਅਦ post graduation work permit apply ਕਰਨ ਵਾਲੇ ਬਿਨੈਕਾਰਾਂ ਨੂੰ ਫ੍ਰੈਂਚ ਜਾਂ ਫਿਰ ਅੰਗਰੇਜ਼ੀ ਵਿੱਚ ਘੱਟੋ-ਘੱਟ ਭਾਸ਼ਾ ਦੀ ਮੁਹਾਰਤ ਹਾਸਲ ਕਰਨੀ ਪਵੇਗੀ। 1 ਨਵੰਬਰ 2024 ਨੂੰ ਜਾਂ ਇਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਰਜ਼ੀ ਦੇਣ ਵਾਲੇ ਕਿਸੇ ਵੀ ਵਿਅਕਤੀ ਲਈ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਪੱਧਰ 7 ਅਤੇ ਕਾਲਜ ਗ੍ਰੈਜੂਏਟਾਂ ਲਈ CLB 5 ਦੀ ਲੋੜ ਹੋਵੇਗੀ। ਮੌਜੂਦਾ ਸਮੇਂ ਦੌਰਾਨ 8 ਮਹੀਨੇ ਤੋਂ ਜ਼ਿਆਦਾ ਪਰ 2 ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਉਦਾਹਰਣ ਵਜੋਂ ਜਿਹੜੇ ਵਿਦਿਆਰਥੀਆਂ ਨੇ 1 ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ 1 ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। 2 ਸਾਲ ਜਾਂ ਇਸ ਤੋਂ ਵਧੇਰੇ ਸਮੇਂ ਦਾ ਕੋਰਸ ਕਰਨ ਤੇ 3 ਸਾਲ ਦਾ ਵਰਕ ਪਰਮਿਟ ਮਿਲਦਾ ਹੈ। 8 ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਗੌਰਤਲਬ ਹੈ ਕਿ ਫ੍ਰੈਂਚ ਭਾਸ਼ਾ ਵਿੱਚ ਮਹਾਰਤ ਹਾਸਲ ਵਿਦਿਆਰਥੀਆਂ ਲਈ ਕੈਨੇਡੀਅਨ ਸਰਕਾਰ Francophone Minority Communities Student Pilot Program ਦਾ ਐਲਾਨ ਪਹਿਲਾਂ ਹੀ ਕਰ ਚੁੱਕੀ ਹੈ। ਤਾਂ ਹੁਣ ਸਾਫ਼ ਤੌਰ ਤੇ ਇਹ ਜ਼ਾਹਿਰ ਹੋ ਗਿਆ ਕਿ ਜੇਕਰ ਕੈਨੇਡਾ ਜਾਣਾ ਹੈ ਤਾਂ ਪਹਿਲਾਂ ਹੀ ਤੁਹਾਡਾ CLB ਮਜ਼ਬੂਤ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ 4,37,000 ਬੱਚਿਆਂ ਦੇ ਵਿੱਚ ਪਹੁੰਚ ਸਕੋ ਤੇ ਉਸ ਤੋਂ ਬਾਅਦ ਜਦੋਂ ਪੋਸਟ ਗ੍ਰੈਜੂਏਸ਼ਨ ਕਰ ਰਹੇ ਹੋਵੋਗੇ, ਵਰਕ ਪਰਮਿਟ ਅਪਲਾਈ ਕਰਨਾ ਹੈ, ਤਾਂ ਤੁਹਾਨੂੰ ਦੁਬਾਰਾ ਤੋਂ IELTS ਕਰਨੀ ਪਵੇਗੀ, CLB 7 ਹਾਸਲ ਕਰਨਾ ਪਵੇਗਾ। ਤਾਂ ਇਸ ਨੂੰ ਲੈ ਕੇ ਜੋ ਕੈਨੇਡਾ ਨੇ ਹੁਣ ਸਖਤਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਹੋ ਸਕਦਾ ਕਿ ਆਰਥਿਕਤਾ ਦੇ ਉੱਤੇ ਅਸਰ ਜ਼ਰੂਰ ਪਵੇ, ਕਿਉਂਕਿ ਕੈਨੇਡਾ ਇਮੀਗ੍ਰੈਂਟਸ ਦੇ ਉੱਤੇ ਬੇਹੱਦ ਨਿਰਭਰ ਕਰਦਾ ਹੈ। ਪਰ ਜਿਸ ਤਰੀਕੇ ਦੇ ਕੈਨੇਡਾ ਵਿੱਚੋਂ ਹਾਲਾਤ ਦੇਖਣ ਨੂੰ ਮਿਲ ਰਹੇ ਨੇ, ਉੱਥੋਂ ਦੀ ਸਰਕਾਰ ਹੁਣ ਲਗਾਤਾਰ ਸਖਤਾਈਆਂ ਕਰਦੀ ਨਜ਼ਰ ਆ ਰਹੀ ਹੈ।